ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬੀ ਲਗਾਤਾਰ Kangana Ranaut ਨੂੰ ਲੈ ਕੇ ਗੁੱਸਾ ਜ਼ਾਹਿਰ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ Kangana Ranaut ਦੇ ਬਿਆਨ ਹੀ ਕੁਝ ਇਸ ਤਰ੍ਹਾਂ ਹੁੰਦੇ ਨੇ। ਪਰ ਦੂਜੇ ਪਾਸੇ Simranjit Singh Mann, ਜੋ ਕਿ ਸੰਗਰੂਰ ਤੋਂ ਸਾਬਕਾ ਐਮਪੀ ਨੇ, ਅੱਜ ਉਹ ਹਰਿਆਣੇ ਵਿਖੇ ਪਹੁੰਚੇ ਹੋਏ ਸੀ, ਕਿਉਂਕਿ ਉੱਥੇ ਵੀ ਚੋਣਾਂ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਦੇ, ਤੇ ਉਹਨਾਂ ਵੱਲੋਂ ਵੀ ਆਪਣੇ ਉਮੀਦਵਾਰ ਉਹ ਖੜੇ ਕਰ ਰਹੇ ਨੇ। ਜਦੋਂ ਪੱਤਰਕਾਰ ਨੇ Kangana Ranaut ਬਾਰੇ ਪੁੱਛਿਆ Simranjit Singh Mann ਨੂੰ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ Kangana Ranaut ਨੂੰ ਰੇਪ ਦਾ ਬੜਾ ਤਜਰਬਾ ਹੈ। ਉਹਨਾਂ ਨੇ ਕਿਹਾ ਕਿ ਉਹਨੂੰ ਪੁੱਛ ਲਓ ਵੀ ਰੇਪ ਕਿਵੇਂ ਹੁੰਦਾ। ਤੇ ਦੂਜੇ ਪਾਸੇ ਜਦੋਂ ਪੱਤਰਕਾਰ ਨੇ ਮੁੜ ਤੋਂ ਪੁੱਛਿਆ ਵੀ ਉਹਨੂੰ ਕਿਵੇਂ ਤਜਰਬਾ, ਉਹਨੇ ਕਿਹਾ ਕਿ ਜਿਵੇਂ ਬੰਦੇ ਨੂੰ ਸਾਈਕਲ ਚਲਾਉਣ ਦਾ ਤਜਰਬਾ ਹੁੰਦਾ, ਇਸ ਤਰ੍ਹਾਂ Kangana Ranaut ਨੂੰ ਰੇਪ ਦਾ ਤਜਰਬਾ ਹੈ।
Kangana Ranaut का बयान आया, उन्होंने Kangana Ranaut जो सांसद हैं उनका बयान आया, किसान आंदोलन में रेप और मर्डर हुए, अगर बीजेपी की सरकार ना होती तो पंजाब का वो हाल होता जो बांग्लादेश का हुआ है।
Kangana आपने किसानों के बारे में जो कहा है, उसके बारे में क्या कहना चाहोगे आप?
मैं कहना तो नहीं चाहता, रनौत साहब को रेप का तो बहुत तजर्बा है, उनसे आगे पूछ सकते हैं कि कैसे होता है रेप, तो लोगों को समझाया जाए कि रेप कैसे होता है।
उनको कैसे तजर्बा है?
तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको रेप का तजर्बा है।
Kangana Ranaut की बात कर रहे हैं।
सर, आजाद तो है भारत,
हाँ, भारत है, पर सिख नहीं ना आज़ाद है।
तो क्या वो लोग अपना अलग देश चाहते हैं?
हाँ, बिल्कुल अपना देश चाहते हैं।
आप उनका समर्थन करते हैं?
मैं उनका समर्थन करता हूँ।
क्या वो खालिस्तान चाहते हैं?
खालिस्तान चाहते हैं, इंडिपेंडेंस चाहते हैं, सारा कुछ चाहते हैं। वो चाहते हैं कि एक बफर स्टेट हो। इस्लामिक पाकिस्तान के पास न्यूक्लियर वेपन्स हैं, चीन के पास न्यूक्लियर वेपन्स हैं, इंडिया के पास न्यूक्लियर वेपन्स हैं। अगर ये तीनों ताकत एक दूसरे से टक्कर लगाती हैं तो आप हिंदू, सिख, मुसलमान, पंजाब, हरियाणा, पाकिस्तान के सब हमारी सिविलाइजेशन ख़त्म हो जाएगी। अगर इसके बीच एक सिखों का बफर स्टेट बन जाएगा तो फिर ऐसा जंग नहीं हो सकता।
यानी कि वो कड़ी का काम करेंगे, वो बीच में मध्यस्थता का काम करेंगे आपके हिसाब से।
आपकी कठिन हिंदी मैंने समझ नहीं आती, पर
मतलब दोस्ती का काम करेंगे, आप ये कह सकते हैं।
ਕੀ ਕਹਿ ਰਹੇ ਨੇ ਵੀ ਵਿਚੋਲੇ ਦਾ ਕੰਮ ਕਰਨਗੇ ਉਹ?
ਨਹੀਂ, ਇਹ ਮੇਰਾ ਮਤਲਬ ਜਦੋਂ ਉਹ ਸਟੇਟ ਨੇ ਉਹਨਾਂ ਨੂੰ ਰੋਕ ਕੇ ਰੱਖਣਾ ਕਿ ਆਪਾਂ ਵਿੱਚ ਹੈ ਤੇ ਤੁਹਾਡਾ ਝਗੜਾ ਸਿੱਖ ਸਟੇਟ ਦੇ ਨਾਲ ਨਹੀਂ ਹੈ, ਤਾਂ ਫਿਰ ਜੰਗ ਕਿਵੇਂ ਲੱਗੂਗਾ?
ਮਾਨ ਸਾਹਿਬ, ਤੁਸੀਂ ਕਿਹਾ ਵੀ ਪਾਕਿਸਤਾਨ ਖੋਲਣਾ ਚਾਹੀਦਾ ਹੈ, ਪਾਕਿਸਤਾਨ ਤੋਂ ਜਿਹੜਾ ਆਤੰਕਵਾਦ ਹੋ ਰਿਹਾ ਹੈ, ਸਾਡੇ ਰੋਜ਼ ਜਵਾਨ ਮਰ ਰਹੇ ਨੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਦੋਨੋਂ ਕੰਟਰੀਜ਼ ਆਤੰਕਵਾਦ ਕਰਦੀ ਹੈ ਜੀ, ਜਿਹੜੀ ਇਹ ਇੰਡੀਆ ਤੇ ਪਾਕਿਸਤਾਨ ਦੋਨੋਂ ਕਰ ਰਹੇ ਹੈ।
ਦੋਨੋਂ ਕੰਟਰੀਜ਼ ਜਿਹਦੇ 'ਚ
ਇੰਡੀਆ ਦੀ ਹੈ ਟੀਟੀਪੀ, ਇਹ ਜਿਹੜੀ ਉੱਥੇ ਜੰਗ ਕਰਦੀ ਹੈ।
Simranjit Singh Mann ਦਾ ਇਹ ਵਿਵਾਦਤ ਬਿਆਨ ਕਈ ਸਵਾਲ ਖੜੇ ਕਰਦਾ। ਤੁਹਾਨੂੰ ਦੱਸ ਦੇ ਕਿ Simranjit Singh Mann ਪਹਿਲਾਂ ਵੀ ਆਪਣੇ ਬਿਆਨਾਂ ਕਰਕੇ ਕਾਫੀ ਵਿਵਾਦਾਂ ਦੇ ਵਿੱਚ ਆ ਜਾਂਦੇ ਨੇ, ਲਗਾਤਾਰ ਵਿਰੋਧੀਆਂ ਤੇ ਨਿਸ਼ਾਨੇ ਵੀ ਸਾਧਦੇ ਨੇ। ਹੁਣ ਵੇਖਣਾ ਹੋਵੇਗਾ ਸਿੱਖ ਜਥੇਬੰਦੀਆਂ ਜਾਂ Simranjit Singh Mann ਇਸ ਬਿਆਨ ਨੂੰ ਆਪਣਾ ਕੀ ਸਪਸ਼ਟੀਕਰਨ ਦਿੰਦੇ ਨੇ ਬਾਅਦ ਚੋਂ, ਹੁਣ ਇਹ ਤਾਂ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।